ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਤਲ ਕੇਸ ਦੇ ਬਾਰੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਕੁਝ ਕੁੱਤੇ ਇੱਕ ਕਾਲੇ ਰੰਗ ਦਾ ਲਿਫਾਫਾ ਲੈ ਕੇ, ਜਿਸ ਦੇ ਵਿੱਚ ਇੱਕ ਸਿਰ ਹੁੰਦਾ ਹੈ, ਉਹਨੂੰ ਸੜਕ ਤੇ ਘੁੰਮ ਰਹੇ ਹੁੰਦੇ ਆ। ਤੇ ਜਦੋਂ ਫਿਰ ਪਤਾ ਲੱਗਦਾ ਕਿ ਉਸ ਲਿਫਾਫੇ ਦੇ ਵਿੱਚ ਕੁੱਤੇ ਸਿਰ ਲੈ ਕੇ ਘੁੰਮ ਰਹੇ ਆ, ਤਾਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਤੇ ਇੱਕ ਇੱਕ ਕਰਕੇ ਉਸ ਤੋਂ ਬਾਅਦ ਬਾਕੀ ਦੇ ਬਾਡੀ ਪਾਰਟਸ ਲੱਭੇ ਜਾਂਦੇ ਆ। ਤੇ ਲਾਸ਼ ਦੇ ਜਦੋਂ ਬਾਕੀ ਪਾਰਟਸ ਮਿਲਦੇ ਆ, ਫਿਰ ਪੁਲਿਸ ਦੀ ਤਹਿਕੀਕਾਤ ਸ਼ੁਰੂ ਹੁੰਦੀ ਹੈ ਤੇ ਉਹਨਾਂ ਬਾਡੀ ਪਾਰਟਸ ਦੀ ਸ਼ਨਾਖਤ ਕੀਤੀ ਜਾਂਦੀ ਹੈ ਤੇ ਫਿਰ ਪੁਲਿਸ ਇਸ ਕੇਸ ਨੂੰ ਹੱਲ ਕਰਨ ਦੇ ਵਿੱਚ ਜੁਟ ਜਾਂਦੀ ਹੈ। ਇੱਕ ਇੱਕ ਕਰਕੇ ਸਬੂਤ ਸਾਹਮਣੇ ਆਉਂਦੇ ਰਹਿੰਦੇ ਆ ਤੇ ਪੁਲਿਸ ਇੱਕ ਇੱਕ ਸਟੈਪ ਕਰਕੇ ਇਸ ਕੇਸ ਨੂੰ ਹੱਲ ਕਰਦੀ ਹੈ। ਤੇ ਜਦੋਂ ਇਹ ਕੇਸ ਪੂਰਾ ਹੱਲ ਹੋ ਜਾਂਦਾ, ਫਿਰ ਇੱਥੇ ਇੱਕ ਕਹਾਣੀ ਨਿਕਲ ਕੇ ਆਉਂਦੀ ਹੈ। ਇੱਕ ਬਹੁਤ ਵੱਡੇ ਰਾਜ ਨੇ ਜਿਹੜੇ ਉਹ ਸਾਹਮਣੇ ਆਉਂਦੇ ਆ, ਜਿਹੜੇ ਸਭ ਨੂੰ ਹੈਰਾਨ ਕਰਕੇ ਰੱਖ ਦਿੰਦੇ ਆ। ਆਖਿਰਕਾਰ ਇਹ ਕੌਣ ਸੀ ਜਿਸ ਦਾ ਸਿਰ ਕੁੱਤੇ ਸੜਕ ਦੇ ਉੱਤੇ ਲੈ ਕੇ ਘੁੰਮ ਰਹੇ ਸੀ ਤੇ ਇਸ ਦਾ ਕਤਲ ਕਿਸ ਨੇ ਕੀਤਾ ਸੀ ਤੇ ਫਿਰ ਕੀ ਰਾਜ ਸੀ ਜਿਹੜੇ ਨਿਕਲ ਕੇ ਸਾਹਮਣੇ ਆਏ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ, ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ, ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਗੁਜਰਾਤ ਦੇ ਬਰੂਚ ਸ਼ਹਿਰ ਦੇ ਵਿੱਚ 29 ਮਾਰਚ 2025 ਦੀ ਸ਼ਾਮ ਸੀ। ਉੱਥੇ ਕੁਝ ਕੁੱਤੇ ਇੱਕ ਬੈਗ, ਇੱਕ ਪੋਲੀਥੀਨ ਬੈਗ ਨੂੰ ਲੈ ਕੇ ਲੜ ਰਹੇ ਸੀ ਆਪਸ ਦੇ ਵਿੱਚ। ਹੁਣ ਇਹ ਇੱਕ ਆਮ ਜਿਹੀ ਗੱਲ ਸੀ ਕਿ ਕੁੱਤੇ ਕਿਸੇ ਲਿਫਾਫੇ ਨੂੰ ਲੈ ਕੇ ਝਗੜ ਰਹੇ ਆ, ਲੜ ਰਹੇ ਆ। ਉੱਥੇ ਲੋਕ ਉਹਨਾਂ ਦੇ ਨੇੜੇ ਦੀ ਇਦਾਂ ਹੀ ਲੰਘੇ ਜਾਂਦੇ ਸੀ, ਪਰ ਉਸ ਲਿਫਾਫੇ ਦੇ ਵਿੱਚੋਂ ਫਿਰ ਕੁਝ ਸਮੈਲ ਆਉਣ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਲਿਫਾਫੇ ਚੋਂ ਇੱਕ ਇਨਸਾਨ ਦਾ ਸਿਰ ਨਿਕਲ ਕੇ ਬਾਹਰ ਗਿਰਦਾ ਹੈ। ਤਾਂ ਜਦੋਂ ਨੇੜੇ ਤੇੜੇ ਦੇ ਲੋਕ ਇਹ ਚੀਜ਼ ਦੇਖਦੇ ਆ, ਤਾਂ ਫਿਰ ਕੁੱਤਿਆਂ ਨੂੰ ਭਜਾਇਆ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਹੁਣ ਪੁਲਿਸ ਵਾਲੇ ਮੌਕੇ ਤੇ ਆਉਂਦੇ ਆ, ਉੱਥੇ ਇੱਕ ਇਨਸਾਨ ਦਾ ਸਿਰ ਮਿਲਿਆ, ਤਾਂ ਉਸ ਤੋਂ ਬਾਅਦ ਵੱਡੇ ਅਧਿਕਾਰੀਆਂ ਨੂੰ ਇਨਫੋਰਮ ਕੀਤਾ ਜਾਂਦਾ ਤੇ ਉੱਥੇ ਫਿਰ ਕ੍ਰਾਈਮ ਬ੍ਰਾਂਚ ਵਾਲੇ ਜਿਹੜੇ ਲੋਕ ਨੇ ਉਹ ਵੀ ਉੱਥੇ ਪਹੁੰਚਦੇ ਆ। ਹੁਣ ਕ੍ਰਾਈਮ ਬ੍ਰਾਂਚ ਵਾਲੇ ਜਦੋਂ ਆਉਂਦੇ ਆ, ਆ ਕੇ ਇਸ ਕੇਸ ਦੀ ਤਹਿਕੀਕਾਤ ਸ਼ੁਰੂ ਕਰਦੇ ਆ, ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ, ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਉਹ ਇਹ ਦੇਖਦੇ ਆ ਕਿ ਇਹ ਲਿਫਾਫਾ ਆਇਆ ਕਿੱਥੋਂ ਆ। ਤਾਂ ਜਦੋਂ ਦੇਖਿਆ ਜਾਂਦਾ ਧਿਆਨ ਨਾਲ, ਤਾਂ ਪਤਾ ਲੱਗਦਾ ਕਿ ਜਿਹੜਾ ਇਹ ਪੋਲੀਥੀਨ ਬੈਗ ਆ, ਇਹ ਕਿਸੇ ਨਾਲੇ ਦੇ ਵਿੱਚੋਂ ਨਿਕਲਿਆ ਹੋਇਆ। ਤਾਂ ਉੱਥੇ ਹੀ ਇੱਕ ਡਰੇਨੇਜ ਸਿਸਟਮ ਸੀਗਾ, ਇੱਕ ਬਹੁਤ ਵੱਡਾ ਨਾਲਾ ਸੀ ਜੋ ਕਿ ਸ਼ਹਿਰ ਦੇ ਵਿੱਚੋਂ ਲੰਘ ਰਿਹਾ ਸੀ ਸਾਈਡ ਦੇ ਉੱਤੇ ਦੀ, ਤੇ ਇੱਕ ਉੱਥੇ ਇੰਡਸਟਰੀ ਏਰੀਆ ਸੀ, ਉਹਦਾ ਜਿਹੜਾ ਸਾਰਾ ਪਾਣੀ ਵਗੈਰਾ ਸੀ ਉਸ ਨਾਲੇ ਦੇ ਵਿੱਚ ਦੀ ਆਉਂਦਾ ਸੀ। ਤਾਂ ਫਿਰ ਇੱਥੋਂ ਇਹ ਕਲੀਅਰ ਹੁੰਦਾ ਕਿ ਉਸ ਨਾਲੇ ਦੇ ਵਿੱਚੋਂ ਇਹ ਬੈਗ ਨਿਕਲਿਆ ਜਿਹਨੂੰ ਕੁੱਤੇ ਲਈ ਫਿਰਦੇ ਸੀ।
ਤਾਂ ਫਿਰ ਉਸ ਨਾਲੇ ਦੀ ਚੈਕਿੰਗ ਸ਼ੁਰੂ ਹੁੰਦੀ ਹੈ। ਪੁਲਿਸ ਵਾਲੇ ਸੋਚਦੇ ਆ ਕਿ ਜੇਕਰ ਇਹ ਸਿਰ ਮਿਲਿਆ ਤਾਂ ਸ਼ਾਇਦ ਹੋ ਸਕਦਾ ਕਿ ਬਾਕੀ ਦੇ ਬਾਡੀ ਪਾਰਟਸ ਵੀ ਇਸੇ ਨਾਲੇ ਦੇ ਵਿੱਚ ਹੋਣ। ਤਾਂ ਉਸ ਨਾਲੇ ਦੀ 2 ਕਿਲੋਮੀਟਰ ਤੱਕ ਸਰਚ ਕੀਤੀ ਜਾਂਦੀ ਹੈ। ਹੁਣ ਗੁਜਰਾਤ ਦੇ ਜਿਹੜੇ ਸੈਨੀਟੇਸ਼ਨ ਵਿਭਾਗ ਦੇ ਜਿਹੜੇ ਵਰਕਰ ਹੁੰਦੇ ਆ, ਜਿਹੜੇ ਸਫਾਈ ਕਰਮਚਾਰੀ ਹੁੰਦੇ ਆ, ਉਹਨਾਂ ਦੇ ਨਾਲ ਮਿਲ ਕੇ ਪੁਲਿਸ ਇਸ ਨਾਲੇ ਦੀ ਜਾਂਚ ਸ਼ੁਰੂ ਕਰਦੀ ਹੈ। ਤੇ ਫਿਰ ਜਦੋਂ ਜਾਂਚ ਕੀਤੀ ਜਾਂਦੀ ਹੈ, ਹੁਣ ਇਹ 29 ਦੀ ਸ਼ਾਮ ਨੂੰ ਸਿਰ ਮਿਲਿਆ, ਤਾਂ ਫਿਰ ਹੁਣ 30 ਮਾਰਚ ਦਾ ਦਿਨ ਆਉਂਦਾ। 30 ਮਾਰਚ ਨੂੰ ਫਿਰ ਪੁਲਿਸ ਦੇ ਹੱਥ ਇੱਕ ਹੋਰ ਕਾਮਯਾਬੀ ਲੱਗਦੀ ਆ। ਇਸੇ ਨਾਲੇ ਦੇ ਵਿੱਚ ਤਕਰੀਬਨ 200 ਮੀਟਰ ਤੋਂ ਦੂਰੀ ਤੇ ਇੱਕ ਪੁਲਿਸ ਨੂੰ ਸੱਜੀ ਬਾਂਹ ਮਿਲਦੀ ਹੈ ਤੇ ਉਸੇ ਦਿਨ ਪੁਲਿਸ ਵਾਲਿਆਂ ਨੂੰ ਉਸੇ ਨਾਲੇ ਦੇ ਵਿੱਚ ਇੱਕ ਪੋਲੀਥੀਨ ਦੇ ਵਿੱਚ ਬੰਦ ਸਰੀਰ ਦਾ ਜਿਹੜਾ ਲੱਕ ਤੋਂ ਲੈ ਕੇ ਗੋਡਿਆਂ ਤੱਕ ਦਾ ਹਿੱਸਾ ਮਿਲਦਾ, ਲੱਤਾਂ ਦਾ ਇੰਨਾ ਕੁ ਹਿੱਸਾ ਪੁਲਿਸ ਵਾਲਿਆਂ ਨੂੰ ਹੋਰ ਬਰਾਮਦ ਹੁੰਦਾ ਹੈ। ਤਾਂ ਫਿਰ ਉਸ ਤੋਂ ਅਗਲੇ ਦਿਨ ਪੁਲਿਸ ਵਾਲੇ ਹੋਰ ਸਰਚ ਕਰਦੇ ਆ ਤਾਂ ਅਗਲੇ ਦਿਨ ਫਿਰ ਇੱਕ ਖੱਬੀ ਬਾਂਹ ਵੀ ਮਿਲ ਜਾਂਦੀ ਹੈ। ਤਾਂ ਇਦਾਂ ਕਰਦਿਆਂ ਕਰਦਿਆਂ ਪੁਲਿਸ ਵਾਲਿਆਂ ਨੂੰ 3 ਦਿਨਾਂ ਦੇ ਵਿੱਚ ਇੱਕ ਡੈੱਡ ਬਾਡੀ ਦੇ 4 ਹਿੱਸੇ ਮਿਲਦੇ ਆ। ਹੁਣ ਜਦੋਂ ਇਹ 4 ਹਿੱਸੇ ਮਿਲੇ, ਇਹਨਾਂ ਤੋਂ ਇਹ ਕਲੀਅਰ ਹੋਇਆ ਕਿ ਇਹ ਜਿਹੜੀ ਲਾਸ਼ ਹੈ ਕਿਸੇ ਬੰਦੇ ਦੀ ਲਾਸ਼ ਸੀਗੀ ਜਿਸ ਦੀ ਉਮਰ 30 ਤੋਂ 35 ਸਾਲ ਦੇ ਵਿੱਚ ਸੀ। ਤੇ ਹੁਣ ਇਹਨਾਂ ਹਿੱਸਿਆਂ ਨੂੰ ਸਾਰਿਆਂ ਨੂੰ, ਜਿਹੜੀ ਬਾਡੀ ਦੇ ਹਿੱਸੇ ਸੀ, ਇਹਨਾਂ ਨੂੰ ਫਿਰ ਇੱਕ ਹਸਪੀਟਲ ਦੇ ਵਿੱਚ ਭੇਜਿਆ ਗਿਆ ਜਿੱਥੇ ਇਹਨਾਂ ਦਾ ਪੋਸਟਮਾਰਟਮ ਕੀਤਾ ਜਾਣਾ ਸੀ। ਹੁਣ ਜਦੋਂ ਪਹਿਲੇ ਦਿਨ ਉਹ ਸਿਰ ਮਿਲਿਆ, ਉਹਨੂੰ ਪੋਸਟਮਾਰਟਮ ਦੇ ਲਈ ਭੇਜਿਆ ਗਿਆ, ਤਾਂ ਉਸ ਸਿਰ ਦਾ ਜਦੋਂ ਪੋਸਟਮਾਰਟਮ ਹੋਇਆ ਸੀ ਤਾਂ ਉਹਦੇ ਵਿੱਚੋਂ ਇੱਕ ਚੀਜ਼ ਕਲੀਅਰ ਹੁੰਦੀ ਆ ਪੁਲਿਸ ਵਾਲਿਆਂ ਨੂੰ। ਉਹਦੇ ਵਿੱਚੋਂ ਪਤਾ ਲੱਗਦਾ ਕਿ ਜਿਹੜੀ ਡੈੱਡ ਬਾਡੀ ਸੀ ਜਿਸ ਦੀ ਵੀ ਉਹ, ਉਸਨੇ ਥੋੜ੍ਹੇ ਦਿਨ ਪਹਿਲਾਂ ਆਪਣੇ ਦੰਦਾਂ ਦਾ ਕੋਈ ਇਲਾਜ ਕਰਵਾਇਆ ਸੀ। ਉਹਦੇ ਦੰਦਾਂ ਦੇ ਉੱਤੇ ਇੱਕ ਕੈਪ ਚੜਵਾਇਆ ਹੋਇਆ ਸੀ, ਜੋ ਕਿ ਆਪਾਂ ਕਈ ਵਾਰ ਦੇਖਦੇ ਹਾਂ ਕਿ ਜਿਹੜੀ ਆਪਣੀ ਜਾੜ ਵਗੈਰਾ ਦੀ ਜਦੋਂ ਫਿਲਿੰਗ ਕਰਾਈ ਜਾਂਦੀ ਆ, ਉਸ ਤੋਂ ਬਾਅਦ ਇੱਕ ਕੈਪ ਚੜ੍ਹਾ ਦਿੱਤਾ ਜਾਂਦਾ। ਤਾਂ ਫਿਰ ਉੱਦਾਂ ਦਾ ਹੀ ਇੱਕ ਕੈਪ ਮਿਲਿਆ ਸੀ। ਤੇ ਫਿਰ ਜਿਵੇਂ ਉਸ ਲਾਸ਼ ਦੀ ਕੰਡੀਸ਼ਨ ਸੀ, ਜਾਂ ਕਹਿ ਦਈਏ ਜਿਵੇਂ ਉਸਦਾ ਆਪਾਂ ਕਹਿੰਦੇ ਡੀਕੰਪੋਜੀਸ਼ਨ ਹੋ ਰਹੀ ਸੀ, ਉਹ ਤੋਂ ਇਹ ਲੱਗ ਰਿਹਾ ਸੀ ਕਿ 3-4 ਦਿਨ ਪਹਿਲਾਂ ਹੀ ਇਸ ਬੰਦੇ ਦਾ ਕਤਲ ਕੀਤਾ ਗਿਆ ਹੋਣਾ। ਤਾਂ ਹੁਣ ਪੁਲਿਸ ਵਾਲੇ ਇਸ ਜਾਂਚ ਦੇ ਵਿੱਚ ਜੁਟ ਜਾਂਦੇ ਆ ਕਿ ਇਹ ਬੰਦਾ ਹੈ ਕੌਣ ਸੀ, ਉਸਦੀ ਸ਼ਨਾਖਤ ਕਰਨੀ ਸੀ। ਤਾਂ ਇਸ ਦੇ ਲਈ ਪੁਲਿਸ ਵਾਲੇ ਜਿਹੜੀ ਉੱਥੇ ਜਿੱਥੇ ਲਾਸ਼ ਮਿਲੀ ਸੀ, ਉੱਥੇ ਨੇੜੇ ਤੇੜੇ ਜਿੰਨੀਆਂ ਵੀ ਇੰਡਸਟਰੀਜ਼ ਸੀਗੀਆਂ ਉਹਨਾਂ ਦੇ ਵਿੱਚ ਜਾਂਦੇ ਆ ਤੇ ਮਿਸਿੰਗ ਪਰਸਨ ਦੀ ਜਿਹੜੀ ਲਿਸਟ ਤਿਆਰ ਕਰਦੇ ਆ, ਤਾਂ ਕਿ ਪਤਾ ਲੱਗ ਸਕੇ ਕਿ ਕੋਈ ਬੰਦਾ ਇੱਥੋਂ ਮਿਸ ਹੋਇਆ ਹੋਵੇ ਜਿਹਦੀ ਇਹ ਲਾਸ਼ ਹੋ ਸਕਦੀ ਹੋਵੇ। ਤਾਂ ਨਾਲ ਨਾਲ ਪੁਲਿਸ ਵਾਲੇ ਹੋਰ ਵੀ ਜਾਂਚ ਕਰ ਰਹੇ ਸੀ। ਪੁਲਿਸ ਵਾਲੇ ਇੱਕ ਲਿਸਟ ਹੋਰ ਤਿਆਰ ਕਰ ਰਹੇ ਸੀ ਜੋ ਕਿ ਅਲੱਗ-ਅਲੱਗ ਪੁਲਿਸ ਸਟੇਸ਼ਨਾਂ ਦੇ ਵਿੱਚ ਮਿਸਿੰਗ ਰਿਪੋਰਟਸ ਫਾਈਲ ਕੀਤੀਆਂ ਗਈਆਂ ਹੋਣ, ਉਹਨਾਂ ਦੀ ਜਿਹੜੀ ਜਾਂਚ ਸੀਗੀ ਉਹ ਉਹਨਾਂ ਦੀ ਲਿਸਟ ਤਿਆਰ ਹੋ ਰਹੀ ਸੀ। ਤੇ ਦੂਜੇ ਪਾਸੇ ਪੁਲਿਸ ਵਾਲਿਆਂ ਨੂੰ ਇੱਕ ਹੋਰ ਜਾਣਕਾਰੀ ਮਿਲਦੀ ਹੈ ਜਿਸ ਦੇ ਵਿੱਚ ਪਤਾ ਲੱਗਦਾ ਕਿ ਜਿਹੜੇ ਦੂਜੇ ਬਾਡੀ ਪਾਰਟ ਸੀ ਜਿਨ੍ਹਾਂ ਦੀ ਡਾਕਟਰ ਹਾਲੇ ਵੀ ਜਾਂਚ ਕਰ ਰਹੇ ਸੀ, ਤਾਂ ਉਹਨਾਂ ਦੇ ਵਿੱਚੋਂ ਇੱਕ ਬਾਂਹ ਦੇ ਉੱਤੇ ਪਤਾ ਲੱਗਦਾ ਕਿ ਇੱਕ ਟੈਟੂ ਬਣਿਆ ਹੋਇਆ ਸੀ। ਉਸ ਟੈਟੂ ਨੂੰ ਜਿਹੜੀ ਕਿਸੇ ਨੇ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਬਾਂਹ ਦੇ ਉੱਤੇ ਜ਼ਖਮ ਬਣੇ ਹੋਏ ਸੀ, ਪਰ ਉਹ ਟੈਟੂ ਚੰਗੀ ਤਰ੍ਹਾਂ ਮਿਟ ਨਹੀਂ ਸਕਿਆ ਸੀ। ਹਾਲੇ ਵੀ ਕੁਝ ਜਿਹੜੇ ਡਾਟ ਸੀਗੇ, ਦੋ ਤਿੰਨ ਡਾਟ, ਉਹ ਹਾਲੇ ਵੀ ਟੈਟੂ ਦੇ ਉਸ ਬਾਂਹ ਦੇ ਉੱਤੇ ਉਦਾਂ ਹੀ ਬਣੇ ਹੋਏ ਸੀ। ਤਾਂ ਹੁਣ ਪੁਲਿਸ ਵਾਲਿਆਂ ਕੋਲੇ ਇੱਕ ਜਾਣਕਾਰੀ ਇਹ ਵੀ ਆਉਂਦੀ ਹੈ। ਤੇ ਦੂਜੇ ਪਾਸੇ ਪੁਲਿਸ ਵਾਲੇ ਜਿਹੜੀ ਦੂਜੀ ਇੱਕ ਲਿਸਟ ਤਿਆਰ ਕਰ ਰਹੇ ਸੀ, ਇੱਕ ਮਿਸਿੰਗ ਪਰਸਨ ਦੀ ਜਿਹੜੀ ਰਿਪੋਰਟ ਵਗੈਰਾ ਦੀ ਜਿਹੜੀ ਲਿਸਟ ਸੀਗੀ, ਉਸ ਲਿਸਟ ਦੇ ਵਿੱਚ ਇੱਕ ਪੁਲਿਸ ਵਾਲਿਆਂ ਨੂੰ ਕਾਮਯਾਬੀ ਮਿਲਦੀ ਹੈ। ਉਸ ਲਿਸਟ ਦੇ ਵਿੱਚੋਂ ਪਤਾ ਲੱਗਦਾ ਹੈ ਕਿ ਇਦਾਂ ਦਾ ਹੀ ਕੋਈ ਬੰਦਾ ਜਿਹੜਾ 35 ਤੋਂ 40 ਸਾਲ ਦੇ ਵਿੱਚ ਸੀ, ਉਸ ਦੀ ਇੱਕ ਮਿਸਿੰਗ ਰਿਪੋਰਟ ਲਿਖਾਈ ਗਈ ਸੀ ਤੇ ਉਸ ਮਿਸਿੰਗ ਰਿਪੋਰਟ ਦੇ ਵਿੱਚ ਜੋ ਜੋ ਲਿਖਿਆ ਸੀ, ਉਹ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਸਾਰੀਆਂ ਚੀਜ਼ਾਂ ਇਸ ਜਿਹੜੇ ਬਾਡੀ ਪਾਰਟਸ ਜੋ ਮਿਲੇ ਆ, ਜਿਸ ਦੀ ਇਹ ਲਾਸ਼ ਹੋ ਸਕਦੀ ਆ, ਉਸ ਦੇ ਨਾਲ ਮੈਚ ਕਰਦੇ ਹੋ ਸਕਦੇ ਆ। ਤਾਂ ਹੁਣ ਪੁਲਿਸ ਵਾਲਿਆਂ ਨੇ ਜਿਸ ਨੇ ਉਹ ਮਿਸਿੰਗ ਰਿਪੋਰਟ ਲਿਖਾਈ ਸੀ, ਉਹਦੇ ਬਾਰੇ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਇੱਕ ਮੋਹਿਤ ਚੌਹਾਨ ਨਾਮ ਦੇ ਬੰਦੇ ਵੱਲੋਂ ਇੱਕ ਮਿਸਿੰਗ ਰਿਪੋਰਟ ਦਰਜ ਕਰਾਈ ਗਈ ਆ। ਤਾਂ ਪੁਲਿਸ ਹੁਣ ਮੋਹਿਤ ਦੇ ਨਾਲ ਸੰਪਰਕ ਕਰਦੀ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਫਿਰ ਮੋਹਿਤ ਇੱਥੇ ਪੁਲਿਸ ਵਾਲਿਆਂ ਨੂੰ ਸਾਰੀ ਜਾਣਕਾਰੀ ਦਿੰਦਾ ਹੈ ਤੇ ਇਸ ਜਾਣਕਾਰੀ ਤੋਂ ਪਤਾ ਲੱਗਦਾ ਹੈ ਕਿ ਉਹਨੇ ਆਪਣੇ ਭਰਾ ਦੀ ਜਿਹੜੀ ਮਿਸਿੰਗ ਰਿਪੋਰਟ ਦਰਜ ਕਰਵਾਈ ਸੀ। ਤੇ ਇੱਥੇ ਹੀ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਉਸਦੇ ਜਿਹੜੇ ਦੰਦਾਂ ਦੇ ਉੱਤੇ ਉਹਨੇ ਕਿਸੇ ਡੈਂਟਿਸਟ ਤੋਂ ਹਲੇ ਥੋੜ੍ਹੇ ਦਿਨ ਪਹਿਲਾਂ ਹੀ ਕੈਪ ਵਗੈਰਾ ਚੜਾਇਆ ਸੀ ਤੇ ਦੂਜੇ ਪਾਸੇ ਇੱਕ ਉਸਦੀ ਬਾਂਹ ਦੇ ਉੱਤੇ ਟੈਟੂ ਵੀ ਬਣਿਆ ਹੋਇਆ ਸੀ। ਤੇ ਜੋ ਮੋਹਿਤ ਨੇ ਸਾਰੀਆਂ ਗੱਲਾਂ ਦੱਸੀਆਂ ਤੇ ਪੁਲਿਸ ਵਾਲਿਆਂ ਨਾਲ ਇੱਕ ਫੋਟੋ ਵੀ ਸ਼ੇਅਰ ਕੀਤੀ ਉਹ ਟੈਟੂ ਦੀ, ਤਾਂ ਉਸ ਟੈਟੂ ਦੀ ਫੋਟੋ ਜਦੋਂ ਮਿਲਾ ਕੇ ਦੇਖੀ ਗਈ ਤਾਂ ਐਗਜ਼ੈਕਟ ਜਿਹੜੀ ਜਗ੍ਹਾ ਦੇ ਉੱਤੇ ਡਾਟ ਮਿਲੇ ਸੀ ਟੈਟੂ ਵਾਲੇ, ਉਹ ਉਦਾਂ ਦੇ ਡਾਟ ਉਸਦੀ ਬਾਂਹ ਦੇ ਉੱਤੇ ਬਣੇ ਹੋਏ ਸੀ, ਉਸਦੀ ਭਰਾ ਦੀ ਬਾਂਹ ਦੇ ਉੱਤੇ। ਤਾਂ ਉਹ ਜਿਹੜੇ ਡਾਟ ਸੀਗੇ ਉਹ ਮੈਚ ਹੁੰਦੇ ਆ, ਤਾਂ ਇੱਥੋਂ ਕਲੀਅਰ ਹੁੰਦਾ ਕਿ ਜਿਹੜੀ ਇਹ ਲਾਸ਼ ਹੈ ਉਹ ਮੋਹਿਤ ਦੇ ਭਰਾ ਦੀ ਹੀ ਲਾਸ਼ ਹੈ। ਤਾਂ ਹੁਣ ਜਦੋਂ ਸਭ ਕੁਝ ਕਲੀਅਰ ਹੋਇਆ ਤਾਂ ਪਤਾ ਲੱਗਿਆ ਕਿ ਜਿਹੜੇ ਇਹ ਲਾਸ਼ ਦੇ ਟੁਕੜੇ ਨੇ ਉਹ ਸਚਿਨ ਚੌਹਾਨ ਦੀ ਲਾਸ਼ ਦੇ ਟੁਕੜੇ ਨੇ। ਹੁਣ ਸਚਿਨ ਚੌਹਾਨ ਕੌਣ ਸੀ? ਸਚਿਨ ਚੌਹਾਨ ਵੈਸੇ ਤਾਂ ਯੂਪੀ ਦੇ ਬਿਜਨੌਰ ਦਾ ਰਹਿਣ ਵਾਲਾ ਸੀ, ਪਰ ਉਹ 10-12 ਸਾਲ ਪਹਿਲਾਂ ਗੁਜਰਾਤ ਦੇ ਵਿੱਚ ਆ ਕੇ ਰਹਿਣ ਲੱਗਿਆ ਸੀ। ਇੱਥੇ ਉਹ ਇੱਕ ਫਾਰਮਾ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਇੱਥੇ ਉਹਦੀ ਘਰਵਾਲੀ ਵੀ ਉਹਦੇ ਨਾਲ ਰਹਿੰਦੀ ਸੀ, ਜਿਸ ਦਾ ਨਾਮ ਪਾਰੁਲ ਸੀ, ਤੇ ਇੱਕ ਉਹਦਾ ਬੇਟਾ ਸੀ 4 ਸਾਲ ਦਾ, ਜੋ ਇਸ ਦੇ ਨਾਲ ਇੱਥੇ ਗੁਜਰਾਤ ਦੇ ਵਿੱਚ ਰਹਿੰਦੇ ਸੀ। ਤਾਂ ਹੁਣ ਉਸਦੀ ਘਰਵਾਲੀ ਤੇ ਉਸਦੇ ਘਰ ਬਾਰੇ ਪਤਾ ਕੀਤਾ ਗਿਆ। ਪੁਲਿਸ ਉਸਦੇ ਘਰ ਪਹੁੰਚਦੀ ਹੈ। ਘਰ ਜਾ ਕੇ ਦੇਖਦੇ ਆ ਤਾਂ ਜਿਹੜੇ ਘਰ ਨੂੰ ਲੌਕ ਲੱਗੇ ਹੋਏ ਸੀ। ਉਸਦੀ ਘਰਵਾਲੀ ਬਾਰੇ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਿਆ ਕਿ ਉਸਦੀ ਘਰਵਾਲੀ ਆ ਜੋ ਉਹ ਆਪਣੇ ਪੇਕੇ ਆ। ਤਾਂ ਹੁਣ ਪੁਲਿਸ ਜਿਹੜੇ ਯੂਪੀ ਦੇ ਵਿੱਚ ਜਿਹੜੇ ਉੱਥੇ ਪੇਕੇ ਸੀਗੇ ਪਾਰੁਲ ਦੇ, ਉੱਥੇ ਪਹੁੰਚਦੀ ਆ। ਉੱਥੇ ਜਾ ਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜੀ ਪਾਰੁਲ ਆ ਉਹ ਪੁਲਿਸ ਵਾਲਿਆਂ ਨੂੰ ਦੱਸਦੀ ਹੈ ਕਿ ਜਿਹੜਾ ਉਸਦਾ ਘਰ ਵਾਲਾ ਸਚਿਨ ਹੈ ਉਹ ਕਿਤੇ ਬੰਗਲੌਰ ਦੇ ਵਿੱਚ ਕੰਮ ਦੇ ਲਈ ਗਿਆ ਹੋਇਆ। ਤਾਂ ਹੁਣ ਪੁਲਿਸ ਵਾਲੇ ਇੱਥੇ ਬੜੇ ਹੈਰਾਨ ਹੁੰਦੇ ਆ, ਕਿਉਂਕਿ ਉਸਦੇ ਘਰ ਵਾਲੇ ਦਾ ਤਾਂ ਕਤਲ ਹੋ ਚੁੱਕਿਆ ਸੀ, ਪਰ ਦੂਜੇ ਪਾਸੇ ਉਸਦੀ ਘਰ ਵਾਲੀ ਜਿਹੜੀ ਪਾਰੁਲ ਸੀ ਉਹ ਕਹਿ ਰਹੀ ਸੀ ਕਿ ਉਹ ਤਾਂ ਕਿਤੇ ਕੰਮ ਦੇ ਉੱਤੇ ਗਿਆ ਹੋਇਆ। ਤਾਂ ਇਹ ਵੀ ਚੀਜ਼ ਅੱਗੇ ਚੱਲ ਕੇ ਫਿਰ ਕਲੀਅਰ ਹੁੰਦੀ ਹੈ, ਕਿਉਂਕਿ ਉਸਦੀ ਘਰਵਾਲੀ ਨੂੰ ਪਤਾ ਹੀ ਨਹੀਂ ਸੀ ਕਿ ਉਸਦਾ ਘਰ ਵਾਲਾ ਮਿਸਿੰਗ ਵੀ ਆ ਤੇ ਉਸਦਾ ਜਿਹੜਾ ਕਤਲ ਵੀ ਹੋ ਚੁੱਕਿਆ। ਕਿਉਂਕਿ ਹੁਣ ਜਿਹੜਾ ਉਸਦਾ ਭਰਾ ਸੀ, ਸਚਿਨ ਦਾ ਭਰਾ ਸੀ ਜੋ ਮੋਹਿਤ, ਉਸਨੇ ਆਪਣੀ ਜਿਹੜੀ ਭਰਜਾਈ ਆ ਉਹਨੂੰ ਦੱਸਿਆ ਨਹੀਂ ਸੀ ਹਾਲ ਤੱਕ ਕਿ ਉਸਦਾ ਜਿਹੜਾ ਭਰਾ ਆ ਉਹ ਮਿਸਿੰਗ ਹੈ, ਕਿਉਂਕਿ ਜੋ ਵੀ ਗੱਲਬਾਤ ਹੋਈ ਉਸ ਦੇ ਵਿੱਚ ਜਿਹੜਾ ਇਹ ਮੋਹਿਤ ਸੀ, ਪੁਲਿਸ ਵਾਲਿਆਂ ਨੂੰ ਉਹਨੇ ਦੱਸਿਆ ਕਿ ਜਿਹੜਾ ਸਚਿਨ ਸੀ ਉਹ 7 ਮਾਰਚ ਨੂੰ ਆਪਣੀ ਫੈਮਿਲੀ ਦੇ ਨਾਲ ਜਿਹੜਾ ਗੁਜਰਾਤ ਤੋਂ ਯੂਪੀ ਦੇ ਵਿੱਚ ਇੱਕ ਵਿਆਹ ਅਟੈਂਡ ਕਰਨ ਦੇ ਲਈ ਆਇਆ ਸੀ। ਇੱਥੇ ਉਹ ਵਿਆਹ ਦੇ ਉੱਤੇ ਰਿਹਾ ਤੇ ਉਸ ਤੋਂ ਬਾਅਦ ਉਹ ਦੁਬਾਰਾ ਗੁਜਰਾਤ ਵਾਪਸ ਚਲਿਆ ਗਿਆ ਤੇ ਉਸ ਦਾ ਜਿਹੜਾ ਬੇਟਾ ਤੇ ਉਸ ਦੀ ਘਰਵਾਲੀ ਸੀ ਉਹ ਇੱਥੇ ਹੀ ਸੀ ਤੇ ਉਹਨੇ ਗੁਜਰਾਤ ਦੇ ਵਿੱਚ ਜਾ ਕੇ ਸਚਿਨ ਨੇ ਟਿਕਟ ਭੇਜਣੀ ਸੀ ਇਹਨਾਂ ਨੂੰ ਟ੍ਰੇਨ ਦੀ ਤੇ ਉਹਦੀ ਉਹ ਇਹ ਉਡੀਕ ਕਰ ਰਹੇ ਸੀ। ਹੁਣ 25 ਤਰੀਕ ਤੱਕ, 25 ਮਾਰਚ ਤੱਕ ਜਿਹੜਾ ਮੋਹਿਤ ਸੀ ਉਹਦੀ ਆਪਣੇ ਭਰਾ ਸਚਿਨ ਦੇ ਨਾਲ ਗੱਲ ਹੁੰਦੀ ਰਹੀ, ਪਰ 25 ਤਰੀਕ ਤੋਂ ਬਾਅਦ ਜਿਹੜਾ ਮੋਹਿਤ ਆ ਉਹਦਾ ਫੋਨ ਸਚਿਨ ਚੱਕਣ ਤੋਂ ਹਟ ਜਾਂਦਾ। ਉਹਦੇ ਤੇ ਬੈਲ ਜਾਂਦੀ ਰਹੀ ਪਰ ਉਹ ਚੱਕਦਾ ਨਹੀਂ ਤੇ 2 ਕੁ ਦਿਨ ਬਾਅਦ ਜਿਹੜਾ ਸਚਿਨ ਦਾ ਫੋਨ ਆ ਉਹ ਸਵਿਚ ਆਫ ਹੋ ਜਾਂਦਾ। ਤਾਂ ਹੁਣ ਇੱਥੇ ਜਿਹੜੀ ਉਸਦੇ ਭਰਾ ਨੂੰ ਬੜੀ ਟੈਨਸ਼ਨ ਹੋਈ ਸੀ, ਕਿਉਂਕਿ ਜਦੋਂ ਉਸਦਾ ਫੋਨ ਬੰਦ ਹੋਇਆ ਸੀ, ਫੋਨ ਬੰਦ ਹੋਣ ਤੋਂ ਪਹਿਲਾਂ ਸਚਿਨ ਨੇ ਇੱਕ ਮੈਸੇਜ ਭੇਜਿਆ ਸੀ ਆਪਣੇ ਭਰਾ ਦੇ ਫੋਨ ਦੇ ਉੱਤੇ ਤੇ ਉਸ ਮੈਸੇਜ ਦੇ ਵਿੱਚ ਉਹਨੇ ਲਿਖਿਆ ਸੀ ਕਿ ਉਹ ਪਾਰੁਲ ਨੂੰ ਤਲਾਕ ਦੇਣਾ ਚਾਹੁੰਦਾ ਹੈ ਕਿਉਂਕਿ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਹੋਰ ਔਰਤ ਵੀ ਹੈ। ਤੇ ਉਹਨੇ ਨਾਲ ਇੱਕ ਗੱਲ ਹੋਰ ਲਿਖੀ ਸੀ ਜਿਸ ਨੇ ਕਿ ਸਭ ਨੂੰ ਹੋਰ ਵੀ ਜ਼ਿਆਦਾ ਹੈਰਾਨ ਕੀਤਾ। ਉਹਨੇ ਆਪਣੇ ਮੈਸੇਜ ਦੇ ਵਿੱਚ ਲਿਖਿਆ ਸੀ ਕਿ ਮੈਂ ਕਿਸੇ ਆਪਣੇ ਦੋਸਤ ਤੋਂ ਪੈਸੇ ਉਧਾਰੇ ਲਏ ਸੀ, ਜਿਸ ਦੇ ਕਰਕੇ ਮੇਰੀ ਉਹਦੇ ਨਾਲ ਅਣਬਣ ਹੋ ਗਈ ਆ ਤੇ ਅਣਬਣ ਹੋਣ ਤੋਂ ਬਾਅਦ ਸਾਡੀ ਲੜਾਈ ਹੋਈ ਤੇ ਲੜਾਈ ਦੇ ਵਿੱਚ ਮੈਂ ਉਸ ਦਾ ਕਤਲ ਕਰ ਦਿੱਤਾ ਤੇ ਮੈਂ ਹੁਣ ਅੰਡਰਗਰਾਉਂਡ ਹੋਣ ਲੱਗਿਆ। ਇਹ ਚੀਜ਼ ਜਿਹੜੀ ਸਚਿਨ ਨੇ ਮੈਸੇਜ ਦੇ ਵਿੱਚ ਲਿਖ ਕੇ ਭੇਜੀ ਸੀ। ਹੁਣ ਮੋਹਿਤ ਨੂੰ ਜਦੋਂ ਇਹ ਮੈਸੇਜ ਮਿਲਿਆ ਤਾਂ ਨਾਲ ਦੀ ਨਾਲ ਮੋਹਿਤ ਗੁਜਰਾਤ ਨੂੰ ਰਵਾਨਾ ਹੋ ਜਾਂਦਾ ਹੈ, ਕਿਉਂਕਿ ਉਹਨੂੰ ਲੱਗ ਰਿਹਾ ਸੀ ਕਿ ਇਸ ਮੈਸੇਜ ਦੇ ਪਿੱਛੇ ਕੋਈ ਹੋਰ ਗੱਲ ਹੋ ਸਕਦੀ ਹੈ, ਜਿਹੜਾ ਸਚਿਨ ਉਸ ਦਾ ਭਰਾ ਆ ਉਹ ਇਦਾਂ ਕਦੇ ਨਹੀਂ ਕਰ ਸਕਦਾ। ਤਾਂ ਫਿਰ ਉਹ ਨਾਲ ਦੀ ਨਾਲ ਗੁਜਰਾਤ ਜਾਂਦਾ। ਗੁਜਰਾਤ ਦੇ ਵਿੱਚ ਜਾ ਕੇ ਸਚਿਨ ਦਾ ਉੱਥੇ ਇੱਕ ਬਚਪਨ ਦਾ ਦੋਸਤ ਰਹਿੰਦਾ ਸੀ ਜਿਸ ਦਾ ਨਾਮ ਸ਼ੈਲੇਂਦਰ ਸੀ। ਇਹ ਫਿਰ ਮੋਹਿਤ ਸ਼ੈਲੇਂਦਰ ਨੂੰ ਮਿਲਦਾ, ਸ਼ੈਲੇਂਦਰ ਨੂੰ ਮਿਲ ਕੇ ਉਹਨੂੰ ਸਾਰੀ ਗੱਲਬਾਤ ਦੱਸਦਾ ਤੇ ਸ਼ੈਲੇਂਦਰ ਹੁਣ ਆਪਣੇ ਉਸ ਦੋਸਤ ਦੀ ਸਚਿਨ ਦੀ ਭਾਲ ਕਰਨ ਲੱਗਦਾ ਉਸਦੇ ਭਰਾ ਦੇ ਨਾਲ। ਤਾਂ ਜਦੋਂ ਉਹ ਭਾਲ ਕਰ ਰਹੇ ਸੀ ਤੇ ਉਹਨਾਂ ਨੂੰ ਸਚਿਨ ਨਹੀਂ ਮਿਲਿਆ, ਤਾਂ ਉਸ ਤੋਂ ਬਾਅਦ ਫਿਰ ਉਹ 28 ਮਾਰਚ ਨੂੰ ਜਾ ਕੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਦਰਜ ਕਰਾਉਂਦਾ, ਇੱਕ ਮਿਸਿੰਗ ਕੰਪਲੇਂਟ ਦਰਜ ਕਰਾਉਂਦੇ ਆ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇੱਥੇ ਸ਼ੈਲੇਂਦਰ ਦੇ ਬਾਰੇ ਪਤਾ ਲੱਗਿਆ। ਹੁਣ ਪੁਲਿਸ ਵਾਲੇ ਸ਼ੈਲੇਂਦਰ ਦੇ ਨਾਲ ਗੱਲ ਕਰਨੀ ਚਾਹੁੰਦੇ ਸੀ, ਕਿਉਂਕਿ ਹੁਣ ਉਹਦਾ ਇੱਕੇ ਦੋਸਤ ਸੀਗਾ ਸਚਿਨ ਦਾ ਜਿਹੜਾ ਕਿ ਗੁਜਰਾਤ ਦੇ ਵਿੱਚ ਰਹਿੰਦਾ ਸੀ। ਜੋ ਸਚਿਨ ਦੇ ਬਾਰੇ ਕੋਈ ਜਾਣਦਾ ਹੋਵੇ ਉਹ ਤੋਂ ਇਹ ਪਤਾ ਲੱਗ ਸਕਦਾ ਸੀ ਕਿ ਕਿਹੜੇ ਪੈਸਿਆਂ ਦੀ ਗੱਲ ਚੱਲ ਰਹੀ ਸੀ ਤੇ ਕਿਸ ਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਜਿਹੜਾ ਸਚਿਨ। ਤਾਂ ਹੁਣ ਪੁਲਿਸ ਵਾਲੇ ਜਦੋਂ ਸ਼ੈਲੇਂਦਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਪਤਾ ਲੱਗਦਾ ਕਿ ਜਿਹੜਾ ਸ਼ੈਲੇਂਦਰ ਆ ਉਹ ਇੱਥੋਂ ਜਿਹੜਾ ਚਲਿਆ ਗਿਆ ਗੁਜਰਾਤ ਤੋਂ ਜਿਹੜਾ ਯੂਪੀ ਵੱਲ ਨੂੰ, ਤੇ ਯੂਪੀ ਦੇ ਵਿੱਚ ਗਿਆ ਤਾਂ ਹੈ ਸੀ ਤੇ ਨਾਲ ਹੀ ਉਸ ਸ਼ੈਲੇਂਦਰ ਦਾ ਹੁਣ ਫੋਨ ਵੀ ਸਵਿਚ ਆਫ ਆ ਰਿਹਾ ਸੀ।
ਤਾਂ ਹੁਣ ਪੁਲਿਸ ਵਾਲੇ ਬੜੇ ਹੈਰਾਨ ਹੁੰਦੇ ਆ, ਕਿਉਂਕਿ ਇੱਕ ਦੋਸਤ ਪਹਿਲਾਂ ਤੋਂ ਮਿਸਿੰਗ ਸੀ ਤੇ ਦੂਜੇ ਦਾ ਫੋਨ ਬੰਦ ਆ ਰਿਹਾ ਸੀ ਤੇ ਉਹਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ ਸੀ। ਤਾਂ ਇੱਥੇ ਪੁਲਿਸ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਤੇ ਪੁਲਿਸ ਵਾਲਿਆਂ ਨੇ ਜਿਹੜਾ ਉਹ ਸ਼ੈਲੇਂਦਰ ਸੀ, ਉਸ ਦਾ ਜਿਹੜਾ ਫੋਨ ਸੀ ਉਹਨੂੰ ਸਰਵੇਲੈਂਸ ਦੇ ਉੱਤੇ ਲਾਇਆ। ਜਿਹੜਾ ਸਚਿਨ ਸੀ, ਉਸ ਦਾ ਫੋਨ ਤਾਂ ਪਹਿਲਾਂ ਹੀ ਸਰਵੇਲੈਂਸ ਦੇ ਉੱਤੇ ਸੀ ਤੇ ਨਾਲ ਹੀ ਪੁਲਿਸ ਵਾਲਿਆਂ ਨੇ ਇਹਨਾਂ ਦੋਨਾਂ ਜਾਣਿਆਂ ਦੀ ਕਾਲ ਰਿਕਾਰਡ ਕਢਾਈ ਤੇ ਜਦੋਂ ਕਾਲ ਰਿਕਾਰਡ ਕਢਾ ਕੇ ਦੋਨਾਂ ਦੇ ਫੋਨ ਦੀ ਚੈੱਕ ਕੀਤੀ ਗਈ ਤਾਂ ਪੁਲਿਸ ਵਾਲੇ ਇੱਥੇ ਹੈਰਾਨ ਹੋ ਜਾਂਦੇ ਆ ਕਾਲ ਰਿਕਾਰਡ ਦੇਖ ਕੇ, ਕਿਉਂਕਿ ਜਿਹੜਾ ਉਹ ਸ਼ੈਲੇਂਦਰ ਸੀ ਉਸਦੇ ਫੋਨ ਦੇ ਕਾਲ ਰਿਕਾਰਡ ਤੋਂ ਪਤਾ ਲੱਗਿਆ ਕਿ ਜਿਸ ਦਿਨ ਸਚਿਨ ਦਾ ਫੋਨ ਸਵਿਚ ਆਫ ਹੋਇਆ, ਉਸ ਦਿਨ ਤੋਂ ਪਹਿਲਾਂ ਹੀ ਜਿਹੜਾ ਦੂਜਾ ਸ਼ੈਲੇਂਦਰ ਸੀ, ਇਹਦੇ ਫੋਨ ਦੇ ਉੱਤੋਂ ਜਿਹੜੀਆਂ ਆਊਟਗੋਇੰਗ ਕਾਲ ਸੀਗੀਆਂ ਉਹ ਬੰਦ ਹੋ ਚੁੱਕੀਆਂ ਸੀ ਤੇ ਇਹ ਕਿਤੇ ਵੀ ਜਿਹੜਾ ਕਾਲ ਨਹੀਂ ਕਰਦਾ ਸੀ ਤੇ ਜਦੋਂ ਵੀ ਕਿਸੇ ਨਾਲ ਗੱਲ ਕਰਨੀ ਹੁੰਦੀ ਆਪਣੇ ਘਰਦਿਆਂ ਨਾਲ ਤਾਂ ਇਹ ਮੈਸੇਜ ਦੇ ਉੱਤੇ ਹੀ ਗੱਲ ਕਰਦਾ ਸੀ। ਤਾਂ ਇੱਥੋਂ ਪੁਲਿਸ ਵਾਲਿਆਂ ਦਾ ਮੱਥਾ ਠਣਕਿਆ। ਪੁਲਿਸ ਵਾਲਿਆਂ ਨੂੰ ਲੱਗਿਆ ਕਿ ਜਿਹੜਾ ਇਹ ਸ਼ੈਲੇਂਦਰ ਆ ਕੁਝ ਨਾ ਕੁਝ ਲੁਕੋ ਰਿਹਾ, ਕਿਉਂਕਿ ਇਹ ਸਭ ਕੁਝ ਜਿਵੇਂ ਆਪਣੀ ਲੋਕੇਸ਼ਨ ਨੂੰ ਲੁਕੋਇਆ ਜਾ ਰਿਹਾ, ਉਸ ਦੇ ਵੱਲੋਂ ਫੋਨ ਨਹੀਂ ਕੀਤਾ ਜਾ ਰਿਹਾ, ਟੈਕਸਟ ਮੈਸੇਜ ਭੇਜੇ ਜਾ ਰਹੇ ਨੇ, ਤਾਂ ਇੱਥੋਂ ਇਹੀ ਕਲੀਅਰ ਹੁੰਦਾ ਸੀ ਕਿ ਸ਼ਾਇਦ ਜਿਹੜਾ ਸਚਿਨ ਦਾ ਕਤਲ ਆ ਉਹ ਸ਼ੈਲੇਂਦਰ ਨੇ ਨਾ ਕੀਤਾ ਹੋਵੇ। ਇਸ ਕਰਕੇ ਹੁਣ ਦੂਜੇ ਪਾਸੇ ਉਸਦਾ ਫੋਨ ਸਰਵੇਲੈਂਸ ਦੇ ਉੱਤੇ ਲੱਗਿਆ ਹੋਇਆ ਸੀ ਤੇ ਸਰਵੇਲੈਂਸ ਦੇ ਲੱਗੇ ਹੋਣ ਦੇ ਨਾਲ ਪੁਲਿਸ ਨੂੰ ਇੱਥੇ ਕਾਮਯਾਬੀ ਮਿਲਦੀ ਆ ਤੇ ਜਿਹੜਾ ਉਹ ਸ਼ੈਲੇਂਦਰ ਆ ਪੁਲਿਸ ਨੂੰ ਯੂਪੀ ਦੇ ਵਿੱਚੋਂ ਮਿਲਦਾ ਤੇ 2 ਅਪ੍ਰੈਲ ਨੂੰ ਜਿਹੜੀ ਪੁਲਿਸ ਆ ਫਿਰ ਉਸ ਸ਼ੈਲੇਂਦਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਗ੍ਰਿਫਤਾਰ ਕਰਕੇ ਉਹਨੂੰ ਗੁਜਰਾਤ ਦੇ ਵਿੱਚ ਲੈ ਕੇ ਆਇਆ ਜਾਂਦਾ ਤੇ ਇੱਥੇ ਲਿਆ ਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ। ਤਾਂ ਫਿਰ ਜਿਹੜਾ ਇਹ ਸ਼ੈਲੇਂਦਰ ਆ ਪੁਲਿਸ ਵਾਲਿਆਂ ਸਾਹਮਣੇ ਸਾਰੀ ਗੱਲ ਕਬੂਲ ਕਰ ਲੈਂਦਾ। ਇਹ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਉਸੇ ਨੇ ਆਪਣੇ ਦੋਸਤ ਸਚਿਨ ਦਾ ਕਤਲ ਕੀਤਾ ਤੇ ਉਸੇ ਨੇ ਉਹਦੇ ਟੁਕੜੇ ਸਿੱਟੇ ਨੇ ਤੇ ਨਾਲ ਹੀ ਉਹ ਇੱਥੇ ਪੁਲਿਸ ਵਾਲਿਆਂ ਨੂੰ ਇੱਕ ਕਹਾਣੀ ਸੁਣਾਉਂਦਾ ਤੇ ਜਿਹੜੀ ਉਹ ਕਹਾਣੀ ਸੁਣਾਉਂਦਾ ਉਹਦੇ ਵਿੱਚ ਪਤਾ ਲੱਗਦਾ ਕਿ ਜਿਸ ਸਚਿਨ ਦਾ ਕਤਲ ਹੋਇਆ ਸੀ ਉਹ ਵੀ ਕੋਈ ਦੁੱਧ ਧੋਤਾ ਨਹੀਂ ਸੀ। ਹੁਣ ਸ਼ੈਲੇਂਦਰ ਨੇ ਪੁਲਿਸ ਵਾਲਿਆਂ ਨੂੰ ਇੱਕ ਸਟੋਰੀ ਸੁਣਾਈ। ਉਹਦੇ ਵਿੱਚ ਪਤਾ ਲੱਗਿਆ ਕਿ 12 ਸਾਲ ਪਹਿਲਾਂ ਇਹ ਦੋਨੋਂ ਦੋਸਤ ਯੂਪੀ ਤੋਂ ਗੁਜਰਾਤ ਆਉਂਦੇ ਆ ਤੇ ਇਹ ਸਾਇੰਸ ਗ੍ਰੈਜੂਏਟ ਸੀਗੇ ਦੋਨੋਂ ਜਾਣੇ ਤੇ ਇੱਥੇ ਆ ਕੇ ਅਲੱਗ-ਅਲੱਗ ਫਰਮਾਂ ਕੰਪਨੀਆਂ ਦੇ ਵਿੱਚ ਕੰਮ ਕਰਨ ਲੱਗਦੇ ਆ ਤੇ ਇਹ ਦੋਨੋਂ ਅਲੱਗ-ਅਲੱਗ ਕਿਰਾਏ ਦੇ ਉੱਤੇ ਮਕਾਨਾਂ ਦੇ ਵਿੱਚ ਰਹਿੰਦੇ ਸੀ। ਤੇ ਹੁਣ ਇਦਾਂ ਜਦੋਂ ਇਹਨਾਂ ਦੀ ਜ਼ਿੰਦਗੀ ਚੱਲਦੀ ਸੀ ਤਾਂ ਸ਼ੈਲੇਂਦਰ ਦਾ ਵਿਆਹ ਹੋ ਜਾਂਦਾ ਤੇ ਸ਼ੈਲੇਂਦਰ ਵਿਆਹ ਹੋਣ ਤੋਂ ਬਾਅਦ ਆਪਣੀ ਘਰਵਾਲੀ ਨੂੰ ਗੁਜਰਾਤ ਦੇ ਵਿੱਚ ਹੀ ਲੈ ਆਉਂਦਾ ਤੇ ਇੱਥੇ ਫਿਰ ਜਿਹੜਾ ਸ਼ੈਲੇਂਦਰ ਸੀ ਆਪਣੀ ਘਰਵਾਲੀ ਦੇ ਨਾਲ ਇੱਕ ਮਕਾਨ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦਾ ਸੀ ਤੇ ਜਿਹੜਾ ਦੂਜੇ ਪਾਸੇ ਸਚਿਨ ਸੀ ਇਹ ਵੀ ਇੱਕ ਅਲੱਗ ਮਕਾਨ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦਾ ਸੀ। ਹੁਣ ਇਹ ਦੋਨੋਂ ਜਾਣੇ ਦੋਸਤ ਸੀਗੇ ਬਚਪਨ ਤੋਂ, ਦੋਨੋਂ ਜਾਣੇ ਜਿਹੜੇ ਇੱਕ ਦੂਜੇ ਦਾ ਵਧੀਆ ਕਰਦੇ ਸੀ, ਇੱਕ ਦੂਜੇ ਦੇ ਇਹਨਾਂ ਨੂੰ ATM pin ਤੱਕ ਪਤਾ ਸੀ, ਫੋਨਾਂ ਦੇ ਪਾਸਵਰਡ ਪਤਾ ਸੀ, ਕੱਲੀ ਕੱਲੀ ਗੱਲ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਸੀ। ਤਾਂ ਇਹਦੇ ਚੱਲਦਿਆਂ ਹੁਣ ਜਿਹੜਾ ਸ਼ੈਲੇਂਦਰ ਆ ਇੱਕ ਦਿਨ ਸਚਿਨ ਨੂੰ ਇੱਕ ਆਫਰ ਦਿੰਦਾ। ਉਹ ਇਹਨੂੰ ਕਹਿੰਦਾ ਕਿ ਤੂੰ ਮੇਰੇ ਘਰ ਦੇ ਵਿੱਚ ਹੀ ਆ ਕੇ ਰਹਿਣ ਲੱਗ ਜਾ ਮੇਰੇ ਨਾਲ ਤੇ ਆਪਾਂ ਜਿਹੜਾ ਖਰਚਾ ਆਪਸ ਦੇ ਵਿੱਚ ਵੰਡ ਲਿਆ ਕਰਾਂਗੇ, ਇਹਦੇ ਵਿੱਚ ਦੋਨਾਂ ਦਾ ਫਾਇਦਾ ਹੋ ਜਾਊਗਾ।
ਤੇ ਹੁਣ ਜਿਹੜਾ ਸਚਿਨ ਆ ਉਹ ਫਿਰ ਇਦਾਂ ਹੀ ਕਰਦਾ ਤੇ ਸ਼ੈਲੇਂਦਰ ਦੇ ਘਰ ਦੇ ਵਿੱਚ ਉਸਦੇ ਨਾਲ ਜਾ ਕੇ ਰਹਿਣ ਲੱਗਦਾ। ਹੁਣ ਸ਼ੈਲੇਂਦਰ ਨੇ ਤਾਂ ਉਹਨੂੰ ਪੂਰਾ ਵਿਸ਼ਵਾਸ ਕਰਕੇ ਆਪਣੇ ਘਰ ਦੇ ਵਿੱਚ ਰੱਖਿਆ ਸੀ, ਪਰ ਇੱਥੇ ਜਿਹੜਾ ਸਚਿਨ ਆ ਉਹ ਸ਼ੈਲੇਂਦਰ ਦੇ ਨਾਲ ਵਿਸ਼ਵਾਸਘਾਤ ਕਰਦਾ। ਇੱਥੇ ਉਹ ਕੀ ਕਰਦਾ, ਜਿਹੜਾ ਸ਼ੈਲੇਂਦਰ ਸੀ ਉਹਦੀ ਘਰਵਾਲੀ ਦੀ ਇੱਕ ਦਿਨ ਸਚਿਨ ਬਾਥਰੂਮ ਦੇ ਵਿੱਚ ਨਹਾਉਂਦੀ ਹੋਈ ਦੀ ਵੀਡੀਓ ਬਣਾ ਲੈਂਦਾ ਤੇ ਉਹ ਵੀਡੀਓ ਆਪਣੇ ਕੋਲ ਰੱਖਦਾ ਤੇ ਉੱਥੇ ਹੀ ਰਹਿੰਦਾ ਰਹਿੰਦਾ। ਤੇ ਦੂਜੇ ਪਾਸੇ ਜਿਹੜਾ ਇਹ ਸਚਿਨ ਸੀ, ਇਹਦਾ ਹੁਣ ਤੱਕ ਵਿਆਹ ਵੀ ਹੋ ਚੁੱਕਿਆ ਸੀ ਤੇ ਇਹ ਵਿਆਹ ਤੋਂ ਬਾਅਦ ਇਸ ਦੇ ਘਰ ਇੱਕ ਬੇਟਾ ਵੀ ਹੋਇਆ ਤੇ ਇਹਦੀ ਘਰਵਾਲੀ ਤੇ ਜਿਹੜੇ ਬੇਟਾ ਸੀ ਇਹ ਦੋਨੋਂ ਜਾਣੇ ਹਾਲੇ ਵੀ ਯੂਪੀ ਦੇ ਵਿੱਚ ਹੀ ਰਹਿੰਦੇ ਸੀ। ਤਾਂ ਉਸ ਤੋਂ ਬਾਅਦ 2024 ਦੇ ਵਿੱਚ ਇਹ ਦੋਨੋਂ ਆਪਣੇ ਬੇਟੇ ਤੇ ਆਪਣੀ ਘਰਵਾਲੀ ਨੂੰ ਗੁਜਰਾਤ ਬੁਲਾਉਂਦਾ, ਉੱਥੇ ਇੱਕ ਅਲੱਗ ਕਿਰਾਏ ਦੇ ਉੱਤੇ ਘਰ ਲੈ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਇਹਨਾਂ ਦਾ ਆਪਸ ਦੇ ਵਿੱਚ ਵਧੀਆ ਚੱਲਦਾ ਸੀ। ਹਾਲ ਤੱਕ ਸ਼ੈਲੇਂਦਰ ਨੂੰ ਪਤਾ ਨਹੀਂ ਸੀ ਕਿ ਸਚਿਨ ਨੇ ਕੀ ਕਰਤੂਤ ਕੀਤੀ ਹੈ। ਤਾਂ ਇਦਾਂ ਚੱਲਦਿਆਂ ਚੱਲਦਿਆਂ ਇੱਕ ਦਿਨ ਜਿਹੜਾ ਉਹ ਸ਼ੈਲੇਂਦਰ ਸੀ ਉਹਨੂੰ 4 ਲੱਖ ਰੁਪਏ ਦੀ ਲੋੜ ਪੈਂਦੀ ਹੈ। ਉਹ 4 ਲੱਖ ਰੁਪਏ ਆਪਣੇ ਦੋਸਤ ਦੇ ਕੋਲੋਂ ਮੰਗਣ ਜਾਂਦਾ। ਉਹ ਉਹਨੂੰ ਜਾ ਕੇ ਕਹਿੰਦਾ ਕਿ ਮੈਨੂੰ 4 ਲੱਖ ਦੀ ਲੋੜ ਹੈ। ਤਾਂ ਇਹ ਆਪਸ ਦੇ ਵਿੱਚ ਜਿਵੇਂ ਪਹਿਲਾਂ ਦੱਸਿਆ ਵਧੀਆ ਦੋਸਤ ਸੀਗੇ, ਤਾਂ ਹੁਣ ਸਚਿਨ ਵੀ ਉਹਨੂੰ ਪੈਸਿਆਂ ਤੋਂ ਜਵਾਬ ਨਹੀਂ ਦਿੰਦਾ ਤੇ ਉਹ ਇੱਕ ਪ੍ਰਾਈਵੇਟ ਫਾਈਨਾਂਸ ਕੰਪਨੀ ਦੇ ਵਿੱਚ ਜਾਂਦਾ ਤੇ ਆਪਣੇ ਨਾਂ ਦੇ ਉੱਤੇ ਸਚਿਨ ਲੋਨ ਲੈਂਦਾ ਤੇ ਉਹ ਲੋਨ ਲੈ ਕੇ 4 ਲੱਖ ਰੁਪਇਆ ਆਪਣੇ ਦੋਸਤ ਸ਼ੈਲੇਂਦਰ ਨੂੰ ਦਿੰਦਾ। ਤੇ ਹੁਣ ਸ਼ੈਲੇਂਦਰ ਇਹ ਪੈਸੇ ਲੈਂਦਾ ਤੇ ਹਰ ਮਹੀਨੇ ਉਹਨੂੰ ਕਿਸ਼ਤਾਂ ਦੇ ਵਿੱਚ ਵਾਪਸ ਕਰਦਾ। ਜਿਵੇਂ ਹੀ ਉਹ ਕਿਸ਼ਤ ਦਿੰਦਾ ਤੇ ਦੂਜਾ ਜਿਹੜਾ ਸਚਿਨ ਸੀ ਉਹ ਕਿਸ਼ਤ ਜਾ ਕੇ ਫਾਈਨਾਂਸ ਕੰਪਨੀ ਦੇ ਵਿੱਚ ਜਮ੍ਹਾਂ ਕਰਾ ਆਉਂਦਾ ਸੀ ਤੇ ਇਦਾਂ ਇਹਨਾਂ ਦਾ ਚੱਲਦਾ ਆ ਰਿਹਾ ਸੀ। ਥੋੜ੍ਹੇ ਮਹੀਨੇ ਤਾਂ ਇਹ ਵਧੀਆ ਚੱਲਿਆ ਤੇ ਫਿਰ ਇਦਾਂ ਹੀ ਕੁਝ ਮਹੀਨੇ ਬਾਅਦ ਜਿਹੜਾ ਸ਼ੈਲੇਂਦਰ ਸੀ ਉਹ ਕਿਸ਼ਤ ਨਹੀਂ ਦਿੰਦਾ ਇਹਨੂੰ। ਉਹ ਕਿਤੇ ਨਾ ਕਿਤੇ ਉਹਦੇ ਪੈਸੇ ਫਸ ਜਾਂਦੇ ਆ ਤੇ ਉਹ ਕਿਸ਼ਤ ਦੇਣ ਦੇ ਵਿੱਚ ਅਸਮਰਥ ਹੋ ਜਾਂਦਾ। ਤੇ ਹੁਣ ਦੂਜੇ ਪਾਸੇ ਜਿਹੜਾ ਸਚਿਨ ਸੀ ਉਹ ਤੋਂ ਪੈਸੇ ਮੰਗਦਾ, ਤਾਂ ਇਹਨਾਂ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ। ਇੱਕ ਦੋ ਵਾਰ ਫਿਰ ਕਿਸ਼ਤ ਜਾਂਦੀ ਆ ਤੇ ਫਿਰ ਥੋੜ੍ਹੇ ਮਹੀਨਿਆਂ ਬਾਅਦ ਇਦਾਂ ਹੀ ਜਿਹੜੀ ਕਿਸ਼ਤ ਆ ਫਿਰ ਰੁਕ ਜਾਂਦੀ ਹੈ। ਤਾਂ ਹੁਣ ਇਹਨਾਂ ਦੀ ਆਪਸ ਦੇ ਵਿੱਚ ਜਿਹੜੇ ਦੋਨੋਂ ਵਧੀਆ ਦੋਸਤ ਸੀ, ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਲੜਾਈ ਦੇ ਚੱਲਦਿਆਂ ਹੀ ਇੱਕ ਦੂਜੇ ਨਾਲ ਲੜਦੇ ਰਹਿੰਦੇ ਸੀ। ਉਹ ਪੈਸੇ ਮੰਗਦਾ ਸੀ, ਉਹ ਉਹਨੂੰ ਕੋਈ ਨਾ ਕੋਈ ਬਹਾਨਾ ਲਾ ਦਿੰਦਾ ਸੀ। ਇਦਾਂ ਹੀ ਦਿਨ ਚੱਲਦੇ ਸੀ ਤੇ ਇੱਕ ਦਿਨ ਕੀ ਹੋਇਆ ਕਿ ਜਿਹੜਾ ਸਚਿਨ ਸੀ ਉਹਨੇ ਗੁੱਸੇ ਦੇ ਵਿੱਚ ਆਏ ਹੋਏ ਨੇ ਸ਼ੈਲੇਂਦਰ ਨੂੰ ਕਿਹਾ ਕਿ ਤੇਰੀ ਘਰਵਾਲੀ ਦੀ ਮੇਰੇ ਕੋਲ ਇੱਕ ਵੀਡੀਓ ਆ, ਜੇ ਤੂੰ ਮੈਨੂੰ ਮੇਰੇ ਪੈਸੇ ਵਾਪਸ ਨਾ ਕਰੇ ਤਾਂ ਮੈਂ ਉਹ ਜਿਹੜੀ ਵੀਡੀਓ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦੂੰਗਾ। ਤਾਂ ਜਦੋਂ ਇਹ ਗੱਲ ਸ਼ੈਲੇਂਦਰ ਨੇ ਸੁਣੀ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਹੁਣ ਸ਼ੈਲੇਂਦਰ ਨੂੰ ਪਤਾ ਲੱਗਿਆ ਕਿ ਉਹਦਾ ਬਚਪਨ ਦਾ ਦੋਸਤ, ਜਿਸ ਦੇ ਉੱਤੇ ਉਹ ਰੱਬ ਜਿੰਨਾ ਵਿਸ਼ਵਾਸ ਕਰਦਾ ਸੀ, ਉਹਨੇ ਉਹਦੇ ਨਾਲ ਵਿਸ਼ਵਾਸਘਾਤ ਕੀਤਾ। ਤਾਂ ਇੱਥੇ ਜਿਹੜਾ ਸ਼ੈਲੇਂਦਰ ਆ ਉਹ ਚੁੱਪ ਹੋ ਜਾਂਦਾ, ਕਿਉਂਕਿ ਉਹ ਦਬ ਜਾਂਦਾ, ਕਿਉਂਕਿ ਉਸ ਦੀ ਘਰਵਾਲੀ ਦੀ ਜਿਹੜੀ ਪ੍ਰਾਈਵੇਟ ਵੀਡੀਓ ਸੀ ਉਹ ਜਿਹੜੀ ਸਚਿਨ ਦੇ ਕੋਲ ਸੀ। ਹੁਣ ਉਹ ਆਪਣੀ ਘਰਵਾਲੀ ਦੇ ਨਾਲ ਜਾ ਕੇ ਸ਼ੈਲੇਂਦਰ ਗੱਲ ਕਰਦਾ, ਉਹਨੂੰ ਸਾਰੀ ਗੱਲਬਾਤ ਦੱਸਦਾ। ਤਾਂ ਇੱਥੇ ਉਹ ਫੈਸਲਾ ਕਰਦੇ ਆ ਕਿ ਉਹ ਸਚਿਨ ਦੇ ਨਾਲ ਸ਼ੈਲੇਂਦਰ ਉਸੇ ਤਰ੍ਹਾਂ ਦੋਸਤੀ ਰੱਖੂਗਾ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜਿਹੜਾ ਸਚਿਨ ਆ ਉਹ ਗੁੱਸੇ ਦੇ ਵਿੱਚ ਆ ਕੇ ਕਿਤੇ ਉਸ ਦੀ ਘਰਵਾਲੀ ਦੀ ਜਿਹੜੀ ਵੀਡੀਓ ਉਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਨਾ ਕਰ ਦੇਵੇ। ਤਾਂ ਉਹਨਾਂ ਦੀ ਦੋਸਤੀ ਇਦਾਂ ਹੀ ਚੱਲਦੀ ਰਹੀ। ਤਾਂ ਫਿਰ ਇੱਕ ਦਿਨ ਜਿਹੜਾ ਸਚਿਨ ਆ ਉਹ 7 ਮਾਰਚ ਨੂੰ ਆਪਣੀ ਜਿਹੜੀ ਫੈਮਿਲੀ ਦੇ ਨਾਲ ਵਿਆਹ ਅਟੈਂਡ ਕਰਨ ਦੇ ਲਈ ਯੂਪੀ ਨੂੰ ਚਲਿਆ ਜਾਂਦਾ ਹੈ ਤੇ ਯੂਪੀ ਤੋਂ ਉਹ ਇਕੱਲਾ ਹੀ ਵਾਪਸ ਗੁਜਰਾਤ ਆਉਂਦਾ ਹੈ। ਇਸ ਦਾ ਪਤਾ ਫਿਰ ਸ਼ੈਲੇਂਦਰ ਨੂੰ ਵੀ ਲੱਗਦਾ ਹੈ ਤੇ ਸ਼ੈਲੇਂਦਰ ਉਹਨੂੰ ਇੱਕ ਦਿਨ ਆਪਣੇ ਘਰ ਦੇ ਵਿੱਚ ਇਨਵਾਈਟ ਕਰਦਾ, ਉਹਨੂੰ ਕਹਿੰਦਾ ਤੂੰ ਇੱਥੇ ਇਕੱਲਾ ਹੀ ਆ, ਤੂੰ ਮੇਰੇ ਘਰ ਆ ਜਾ, ਆਪਾਂ ਜਿਹੜਾ ਪੈਗ ਵਗੈਰਾ ਲਾਵਾਂਗੇ। ਤਾਂ ਹੁਣ ਜਿਹੜਾ ਸਚਿਨ ਆ ਉਸਦੇ ਘਰ ਚਲਿਆ ਜਾਂਦਾ ਹੈ। ਤਾਂ ਜਦੋਂ ਸ਼ੈਲੇਂਦਰ ਨੇ ਸਚਿਨ ਨੂੰ ਬੁਲਾਇਆ ਸੀ ਆਪਣੇ ਘਰ, ਉਸ ਸਮੇਂ ਜਿਹੜੀ ਉਹਦੀ ਘਰਵਾਲੀ ਸੀ ਉਹ ਪੇਕੇ ਗਈ ਹੋਈ ਸੀ, ਉਹ ਵੀ ਯੂਪੀ ਗਈ ਹੋਈ ਸੀ। ਤਾਂ ਹੁਣ ਇਹ ਦੋਨੋਂ ਦੋਸਤ ਘਰ ਦੇ ਵਿੱਚ ਇਕੱਲੇ ਸੀ। ਇਹਨਾਂ ਨੇ ਰਾਤ ਨੂੰ ਜਿਹੜੀ ਸ਼ਰਾਬ ਵਗੈਰਾ ਪੀਤੀ, ਰੋਟੀ ਵਗੈਰਾ ਖਾਧੀ ਤੇ ਉਸ ਤੋਂ ਬਾਅਦ ਇਹ ਦੋਨੋਂ ਜਾਣੇ ਸੌਂ ਜਾਂਦੇ ਆ। ਤੇ ਜਦੋਂ ਸੌਂਦੇ ਆ ਤਾਂ ਉਸ ਤੋਂ ਬਾਅਦ ਰਾਤ ਨੂੰ ਸ਼ੈਲੇਂਦਰ ਉੱਠਦਾ ਤੇ ਸਚਿਨ ਦਾ ਫੋਨ ਚੱਕਦਾ, ਉਸਦੇ ਫੋਨ ਦੇ ਵਿੱਚੋਂ ਵੀਡੀਓ ਕੱਢਣ ਲੱਗਦਾ ਤਾਂ ਕਿ ਉਹ ਉਹਨੂੰ ਡਿਲੀਟ ਕਰ ਸਕੇ। ਤਾਂ ਜਦੋਂ ਇਹ ਇਦਾਂ ਕਰ ਰਿਹਾ ਸੀ, ਦੂਜੇ ਪਾਸੇ ਜਿਹੜਾ ਉਹ ਸਚਿਨ ਸੀ ਉਹਦੀ ਜਿਹੜੀ ਨੀਂਦ ਖੁੱਲ੍ਹ ਜਾਂਦੀ ਆ, ਉਹ ਉੱਠ ਕੇ ਦੇਖਦਾ ਕਿ ਸ਼ੈਲੇਂਦਰ ਉਹਦਾ ਫੋਨ ਲਈ ਬੈਠਾ। ਤਾਂ ਇੰਨੇ ਵਿੱਚ ਹੀ ਇਹਨਾਂ ਦੀ ਦੋਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਣ ਲੱਗਦੀ ਹੈ। ਹੱਥੋਂ ਪਾਈ ਦੇ ਦੌਰਾਨ ਉੱਥੇ ਇੱਕ ਚਾਕੂ ਪਿਆ ਸੀ ਤੇ ਉਹ ਚਾਕੂ ਜਿਹੜਾ ਸ਼ੈਲੇਂਦਰ ਚੱਕਦਾ ਤੇ ਉਸ ਚਾਕੂ ਦੇ ਨਾਲ ਜਿਹੜਾ ਉਸ ਸਚਿਨ ਦੇ ਉੱਤੇ ਵਾਰ ਕਰਦਾ, ਉਸਦੇ ਗਲੇ ਦੇ ਉੱਤੇ ਚਾਕੂ ਮਾਰਦਾ ਤੇ ਉਸ ਤੋਂ ਬਾਅਦ ਉਸਦੀ ਛਾਤੀ ਦੇ ਉੱਤੇ ਚਾਕੂ ਮਾਰਦਾ। ਤਾਂ ਇਦਾਂ ਕਰਦਿਆਂ ਹੀ ਜਿਹੜਾ ਉਹ ਸਚਿਨ ਸੀ ਉਹਦੀ ਜਾਨ ਨਿਕਲ ਜਾਂਦੀ ਹੈ, ਉਹਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਜਿਹੜਾ ਸ਼ੈਲੇਂਦਰ ਆ ਉਹਨੇ ਆਪਣੇ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤਾਂ ਹੁਣ ਉਹਨੇ ਉਸਦੀ ਜਿਹੜੀ ਲਾਸ਼ ਸੀਗੀ ਹੁਣ ਉਹ ਟਿਕਾਣੇ ਲਾਉਣੀ ਸੀ। ਹੁਣ ਉਹਨੇ ਸੋਚ ਸਮਝ ਕੇ ਤਾਂ ਕਤਲ ਕੀਤਾ ਨਹੀਂ ਸੀ, ਇਸ ਕਰਕੇ ਉਹ ਸਾਰੀ ਰਾਤ ਬੈਠਾ ਸੋਚਦਾ ਰਿਹਾ ਕਿ ਉਸਦੀ ਲਾਸ਼ ਨੂੰ ਟਿਕਾਣੇ ਕਿਵੇਂ ਲਾਵੇ। ਤਾਂ ਅਗਲੇ ਦਿਨ ਜਿਸ ਦਿਨ ਇਹ ਕਾਂਡ ਵਾਪਰਿਆ ਸੀ ਉਹ 25 ਮਾਰਚ ਦੇ ਦਿਨ ਵਾਪਰਿਆ ਸੀ ਤੇ ਅਗਲੇ ਦਿਨ 26 ਮਾਰਚ ਨੂੰ ਜਿਹੜਾ ਸ਼ੈਲੇਂਦਰ ਆ ਬਾਹਰ ਜਾਂਦਾ, ਇੱਕ ਦੁਕਾਨ ਦੇ ਉੱਤੋਂ ਇੱਕ ਆਰੀ ਲੈ ਕੇ ਆਉਂਦਾ ਤੇ ਆਰੀ ਲਿਆ ਕੇ ਸਚਿਨ ਦੀ ਲਾਸ਼ ਦੇ ਟੁਕੜੇ ਕਰਨੇ ਸ਼ੁਰੂ ਕਰਦਾ, ਤਾਂ ਕਿ ਉਹ ਟੁਕੜਿਆਂ ਦੇ ਵਿੱਚ ਇੱਕ ਇੱਕ ਕਰਕੇ ਟੁਕੜੇ ਲਿਜਾਂਦਾ ਰਹੇ ਤੇ ਉਹਨਾਂ ਨੂੰ ਉਹ ਇੱਕ ਇੰਡਸਟਰੀ ਏਰੀਆ ਦੇ ਵਿੱਚ ਜਿਹੜਾ ਨਾਲਾ ਆ ਉੱਥੇ ਲਿਜਾ ਕੇ ਸਿੱਟ ਦੇਵੇ। ਤੇ ਉਹ ਇਦਾਂ ਹੀ ਕਰਦਾ, ਉਸਦੇ ਟੁਕੜੇ ਕਰੀ ਜਾਂਦਾ ਤੇ ਉਹਨਾਂ ਟੁਕੜਿਆਂ ਨੂੰ ਲਿਜਾ ਕੇ ਰੋਜ਼ ਇੱਕ ਇੱਕ ਕਰਕੇ ਬਾਹਰ ਨਾਲੇ ਦੇ ਵਿੱਚ ਸੁੱਟਣਾ ਸ਼ੁਰੂ ਕਰ ਦਿੰਦਾ। ਤੇ ਦੂਜੇ ਪਾਸੇ ਜਿਹੜਾ ਉਸਦਾ ਫੋਨ ਸੀ ਸਚਿਨ ਦਾ ਉਹ ਉੱਦਾਂ ਹੀ ਔਨ ਰੱਖਦਾ ਤੇ ਫਿਰ 2 ਕੁ ਦਿਨਾਂ ਬਾਅਦ ਉਸਦੇ ਭਰਾ ਨੂੰ, ਸਚਿਨ ਦੇ ਨੂੰ, ਮੋਹਿਤ ਨੂੰ ਉਹ ਟੈਕਸਟ ਮੈਸੇਜ ਕਰਦਾ ਤਾਂ ਕਿ ਉਹਦੇ ਭਰਾ ਨੂੰ ਲੱਗੇ ਕਿ ਜਿਹੜਾ ਸਚਿਨ ਆ ਉਹ ਕਿਸੇ ਦਾ ਕਤਲ ਕਰਕੇ ਭੱਜ ਗਿਆ ਏ। ਤੇ ਦੂਜੇ ਪਾਸੇ ਜਿਹੜਾ ਸਚਿਨ ਦਾ ਭਰਾ ਸੀ ਮੋਹਿਤ, ਉਹ ਮੈਸੇਜ ਪੜ੍ਹਦਾ ਤੇ ਨਾਲ ਦੀ ਨਾਲ ਉਹ ਗੁਜਰਾਤ ਆ ਜਾਂਦਾ। ਉਹ ਆ ਕੇ ਫਿਰ ਇੱਥੇ ਸ਼ੈਲੇਂਦਰ ਨੂੰ ਮਿਲਦਾ। ਇਹ ਸ਼ੈਲੇਂਦਰ ਜਿਹੜਾ ਸਚਿਨ ਦੇ ਭਰਾ ਦੇ ਨਾਲ ਸਚਿਨ ਨੂੰ ਲੱਭਣ ਦੀ ਵੀ ਜਿਹੜੀ ਐਕਟਿੰਗ ਕਰਦਾ ਤੇ ਫਿਰ 28 ਮਾਰਚ ਨੂੰ ਜਾ ਕੇ ਥਾਣੇ ਦੇ ਵਿੱਚ ਜਾ ਕੇ ਕੰਪਲੇਂਟ ਵੀ ਦਰਜ ਕਰਾ ਕੇ ਆਉਂਦਾ। ਇਹ ਹੁਣ 26 ਤਰੀਕ ਦਾ ਜਿਹੜੇ ਟੁਕੜੇ ਸੁੱਟਣ ਲੱਗਿਆ ਸੀ ਤੇ 29 ਤਰੀਕ ਤੱਕ ਇਹ ਟੁਕੜੇ ਸੁੱਟਦਾ ਰਿਹਾ ਸੀਗਾ ਉਸ ਨਾਲੇ ਦੇ ਵਿੱਚ। ਤਾਂ ਹੁਣ ਜਿਸ ਦਿਨ ਇਹਨਾਂ ਨੇ ਕੰਪਲੇਂਟ ਦਰਜ ਕਰਵਾਈ ਉਸ ਦਿਨ ਵੀ ਜਿਹੜੀ ਸਚਿਨ ਦੀ ਲਾਸ਼ ਦੇ ਟੁਕੜੇ ਸ਼ੈਲੇਂਦਰ ਦੇ ਘਰ ਦੇ ਵਿੱਚ ਪਏ ਸੀ। ਇੱਕ ਪਾਸੇ ਕੰਪਲੇਂਟ ਦਰਜ ਕਰਾ ਰਿਹਾ ਤੇ ਦੂਜੇ ਪਾਸੇ ਉਸਦੇ ਦੋਸਤ ਦੀ ਲਾਸ਼ ਜਿਸ ਦੀ ਕੰਪਲੇਂਟ ਦਰਜ ਕਰਾਈ ਉਹ ਉਸਦੇ ਘਰ ਦੇ ਵਿੱਚ ਹੀ ਪਈ ਸੀ।
ਤਾਂ ਹੁਣ ਇਦਾਂ ਫਿਰ ਇਹ ਜਿਹੜਾ ਪੁਲਿਸ ਦੇ ਅੜਿੱਕੇ ਆਇਆ ਤੇ ਇਹਨੇ ਸਾਰੀ ਸਟੋਰੀ ਦੱਸੀ। ਇੱਥੇ ਇਹ ਵੀ ਦੱਸਦਾ ਕਿ ਉਸ ਦਾ ਕਤਲ ਕਰਨ ਤੋਂ ਬਾਅਦ ਉਹਨੇ ਗੂਗਲ ਪੇ ਦੇ ਉੱਤੋਂ, ਉਸ ਸਚਿਨ ਦੇ ਗੂਗਲ ਪੇ ਦੇ ਉੱਤੋਂ ਆਪਣੇ ਆਪ ਨੂੰ 20,000 ਰੁਪਇਆ ਸੈਂਡ ਵੀ ਕੀਤਾ ਤੇ ਨਾਲ ਹੀ ਜਿਹੜਾ ਉਸ ਸਚਿਨ ਦਾ ATM card ਸੀ, ਉਹ ਵੀ ਉਹਨੇ ਦਿੱਲੀ ਨੂੰ ਜਾਣ ਵਾਲੀ ਇੱਕ ਟ੍ਰੇਨ ਦੇ ਵਿੱਚ ਰੱਖ ਦਿੱਤਾ ਸੀ। ਉਹਦੇ ਉੱਤੇ ਉਹਨੇ ਪਿੰਨ ਵੀ ਲਿਖ ਦਿੱਤਾ ਸੀ, ਜਿਹੜਾ ATM ਦਾ ਪਿੰਨ ਸੀਗਾ, ਤਾਂ ਕਿ ਕਿਸੇ ਦੇ ਹੱਥ ਲੱਗੇ ਜੇ ਉਹ ਕੋਈ ਲਾਲਚ ਦੇ ਵਿੱਚ ਆ ਕੇ ਉਸ ATM ਨੂੰ ਯੂਜ਼ ਕਰੇ ਤੇ ਪੁਲਿਸ ਵਾਲਿਆਂ ਨੂੰ ਇਹ ਚੀਜ਼ ਦਾ ਭੁਲੇਖਾ ਪਵੇ ਕਿ ਸਚਿਨ ਹਾਲੇ ਵੀ ਜਿਉਂਦਾ ਆ ਤੇ ਉਹਨੇ ਕਿਤੇ ਹੋਰ ਜਗ੍ਹਾ ਦੇ ਉੱਤੇ ਜਾ ਕੇ ਜਿਹੜਾ ATM use ਕੀਤਾ। ਇੰਨੀ ਉਹ ਪਲੈਨਿੰਗ ਕਰਦਾ। ਤਾਂ ਫਿਰ ਉਹ ਪੂਰੀ ਪਲੈਨਿੰਗ ਦੇ ਨਾਲ ਉਹਨੇ ਕਤਲ ਵੀ ਕੀਤਾ, ਆਪਣੇ ਦੋਸਤ ਦੇ ਟੁਕੜੇ ਵੀ ਸਿੱਟੇ, ਪਰ ਅਖੀਰ ਦੇ ਵਿੱਚ ਜਾ ਕੇ ਉਹ ਪੁਲਿਸ ਦੇ ਕਾਬੂ ਆ ਜਾਂਦਾ। ਹੁਣ ਇਹ ਪੂਰੀ ਸਟੋਰੀ ਨਿਕਲ ਕੇ ਸਾਹਮਣੇ ਆਈ, ਜਿਹਦੇ ਵਿੱਚ ਪਤਾ ਲੱਗਿਆ ਕਿ ਇੱਕ ਦੋਸਤ ਨੇ ਦੂਜੇ ਦੋਸਤ ਨੂੰ ਮਾਰਿਆ, ਪਰ ਜਿਹਨੂੰ ਮਾਰਿਆ ਉਹ ਵੀ ਕੋਈ ਦੋਸਤ ਕਹਿਲਾਉਣ ਦੇ ਲਾਇਕ ਨਹੀਂ ਸੀ। ਉਹਨੇ ਵੀ ਦੋਸਤੀ ਦੇ ਵਿੱਚ ਵਿਸ਼ਵਾਸਘਾਤ ਕੀਤਾ। ਇੱਕ ਆਪਣੇ ਰੱਬ ਵਰਗੇ ਦੋਸਤ ਦੀ ਘਰਵਾਲੀ ਦੀ ਇੱਕ ਵੀਡੀਓ ਬਣਾਈ, ਜਿਵੇਂ ਮੈਂ ਪਹਿਲਾਂ ਕਿਹਾ ਉਹ ਵੀ ਕੋਈ ਦੁੱਧ ਧੋਤਾ ਨਹੀਂ ਸੀ। ਤੇ ਹੁਣ ਜਿਹੜਾ ਉਸਦਾ ਕਤਲ ਹੋ ਗਿਆ ਤੇ ਸੱਚਾਈ ਜੋ ਰਾਜ ਨਿਕਲ ਕੇ ਸਾਹਮਣੇ ਆਏ, ਉਹਨਾਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਹੁਣ ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।